ਵੀਰੋ, ਤੁਹਾਡਾ ਆਪਣੇ YouTube channel Modern Dairy Farm Barnala ਦੇ ਵਿੱਚ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੇਲੇ ਜਿੱਤਿਆ ਵਾ ਬੂਰਾ ਨੀਲੀ ਰਾਵੀ ਦਾ ਸਾਹਣ, ਇਹ ਬਕਾਊ ਆ, ਕਿਹੜੇ ਪਿੰਡ ਖੜਾ, ਕੀ ਇਹਦਾ ਰੇਟ ਆ, ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਆਪਣਾ,
ਨਾਮ ਵੀਰੇ ਆਪਣਾ ਹੈਗਾ ਚਰਨਜੋਤ ਸਿੰਘ, ਪਿੰਡ ਜੂਲਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਵੀਰੇ ਅਠਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ।
ਅਠਾਨਵੇਂ ਸੱਤ ਅਠਾਸੀ ਅੱਸੀ ਸੱਤ ਸਤੱਤਰ।
ਹਾਂਜੀ
ਤੇ ਜਿਹੜਾ ਆਪਾਂ ਸਾਹਣ ਦੇਖ ਰਹੇ ਹਾਂ ਆਪਣਾ, ਕਿੰਨੇ ਕੁ ਟਾਈਮ ਤੋਂ ਆਪਣੇ ਕੋਲੇ?
ਹਾਂਜੀ। ਇਹ ਵੀਰੇ ਆਪਾਂ ਥੋਥੀ ਲੈ ਕੇ ਆਂਦਾ ਸੀ, ਮੇਰੇ ਹਿਸਾਬ ਨਾਲ ਲਗਭਗ ਤਿੰਨ ਸਾਲ ਹੋ ਗਏ ਜੀ।
ਆ ਤਿੰਨ ਕੁ ਸਾਲ ਹੋ ਗਏ ਮੇਰੇ ਕੋਲ ਆਇਆ ਸੀ ਨਾ। ਤੇ ਇਹਦੀ ਮਾਂ ਵੀ ਆਪਾਂ ਘਰੇ ਲੈ ਜਾਂਦੀ ਸੀ ਨਾ।
ਇਹਦੀ ਮਾਂ ਵੀਰੇ ਆਪਾਂ, ਹਾਂ, ਫਿਰ ਉਸ ਤੋਂ ਬਾਅਦ ਉਹਨਾਂ ਬੰਦਿਆਂ ਨੇ ਵਿਕਾਊ ਕਰੀ ਸੀ, ਆਪਾਂ ਘਰੇ ਲੈ ਆਂਦੇ।
ਕਿੰਨਾ ਕੁ ਦੁੱਧ ਚੋਲਿਆ ਆਪਾਂ ਉਹਦਾ?
ਆਪਾਂ ਵੀਰੇ ਅਠਾਰਾਂ ਕਿਲੋ ਛੇ ਸੌ ਗ੍ਰਾਮ ਦੁੱਧ ਕੰਡੇ ਵਾਲਾ ਚੋਇਆ ਜੀ।
ਅੱਛਾ, ਅਠਾਰਾਂ ਕਿੱਲੋ ਇਹਦੀ ਮਾਂ ਦਾ ਦੁੱਧ ਆਪਾਂ ਚੋਲਿਆ।
ਹਾਂਜੀ ਹਾਂ
ਮੱਝ ਘਰੇ ਸੂਣ 'ਚ ਤਿੰਨ ਮਹੀਨੇ ਰਹਿ ਗਏ, ਸਾਢੇ ਤਿੰਨ ਮਹੀਨੇ।
ਹਾਂ ਹਾਂ, ਸਾਢੇ ਤਿੰਨ ਮਹੀਨੇ, ਦਸੰਬਰ ਚ ਵੀਰੇ।
ਤੇ ਤੇ ਇਹਦੇ ਫਿਰ ਮੇਲੇ ਕਿਹੜੇ ਕਿਹੜੇ ਮੇਲੇ ਜਿੱਤ ਗਿਆ ਇਹ?
ਇਹ ਵੀਰੇ ਡਰੈਕ ਵੀ ਦੂਜੇ ਤੇ ਆਇਆ ਸੀਗਾ ਤੇ ਧਨੌਲੇ ਵੀ ਸੈਕਿੰਡ ਪੋਜੀਸ਼ਨ ਤੇ ਸੀਗਾ।
ਤੇ ਇਹਦੀ ਮਾਂ ਵੀ ਇੱਕ ਮੇਲਾ ਜਿੱਤੀ ਹੋਈ ਬਿਊਟੀ 'ਚ
ਇਹਦੀ ਮਾਂ ਡਰਾਈ ਸੀ ਵੀਰੇ, ਹਾਂ, ਤੀਜੇ ਨੰਬਰ ਤੇ ਆਈ ਸੀਗੀ।
ਜੀ। ਦੰਦੋ ਜਵਾਨ ਹੋ ਗਿਆ ਹੁਣੇ।
ਦੰਦੋਂ ਹਾਂ ਜਵਾਨ ਹੋ ਗਿਆ ਵੀਰੇ, ਕੰਨੀਆਂ ਸੱਟ ਗਿਆ ਹੁਣ
ਠੀਕ ਆ। ਇਹਦਾ ਬਾਪ ਆ ਗਿਆ ਬਾਬਰ।
ਤੂੰ। ਹਾਂਜੀ, ਬਾਬਰ ਜੀ।
ਅੱਛਾ, ਬਾਬਰ ਟੂ ਸੁਣਨ ਵਾਲੀ ਲਾਈਨ ਦੇ ਵਿੱਚੋਂ ਇਹ ਬੱਚਾ ਗਾਹਾਂ ਆ ਗਿਆ।
ਹਾਂਜੀ ਹਾਂ।
ਤੇ ਅੱਜ ਇਹਦਾ ਰੇਟ ਕੀ ਰੱਖਿਆ?
ਰੇਟ ਵੀਰੇ ਆਪਾਂ ਇਹਦਾ ਸਵਾ ਚਾਰ ਲੱਖ ਰੁਪਈਆ।
ਮੌਕੇ ਤੇ ਕੋਈ ਵੀਰ ਪੈਸੇ ਲਊ, ਗੁੰਜਾਇਸ਼ ਹੋ ਜੂਗੀ?
ਹਾਂ, ਮੌਕੇ ਤੇ ਮਾਨ ਤਾਨ ਜ਼ਰੂਰ ਕਰਾਂਗੇ ਵੀਰੇ।
ਰਿਜ਼ਲਟ ਇਹਦਾ ਆਇਆ ਹੋਇਆਗਾ।
ਹਾਂ, ਰਿਜ਼ਲਟ ਵੀਰੇ ਕਾਲੀਆਂ ਮੱਝਾਂ ਦੇ ਬੂਰੇ ਬੱਚੇ ਪਾਉਂਦਾ, ਨੀਲੀ ਤੇ ਨੀਲੀ ਦਾ ਪਾਉਂਦਾ।
ਠੀਕ ਆ। ਨੀਲੀ ਦਾ ਰਿਜ਼ਲਟ ਘਰੇ ਮੱਝ ਗੱਭਣ ਆਉਣ ਚ ਦੋ ਢਾਈ ਮਹੀਨੇ ਬਾਕੀ ਆ ਹਲੇ
ਹਾਂਜੀ ਹਾਂ, ਬਸ ਦੋ ਮਹੀਨੇ ਰਹਿ ਗਏ ਵੀਰੇ ਮੱਝ।
ਜੀ। ਸਵਾ ਚਾਰ ਲੱਖ ਕੀ
ਵੈਸੇ ਨੀਲੀ ਦੇ ਫੀਲਡ 'ਚ ਆਏ ਹੋਣਗੇ ਵੀਰੇ। ਆਪਣਾ ਧਨੌਲੇ ਜਦੋਂ ਆਪਾਂ ਲੈ ਕੇ ਗਏ ਸੀ ਪਿਛਲੇ ਸਾਲ ਮੇਲੇ ਤੇ, ਆਪਣਾ ਬਹੁਤ ਸੀਮਨ ਲੋਕਾਂ ਨੇ ਵਧੀਆ ਪੂਰਾ ਇਹਨੂੰ ਸਾਥ ਦਿੱਤਾ, ਵਧੀਆ ਲਾਈਕ ਕਰਿਆ ਆਪਣਾ ਝੋਟਾ ਸਾਰੇ ਬੰਦਿਆਂ ਨੇ।
ਉਦੋਂ ਜੀ, ਉਦੋਂ ਸੀਮਨ ਇਹਦਾ ਆਪਾਂ ਮੰਨ ਕੇ ਚੱਲ ਵੀ ਸੇਲ ਕਰਿਆ ਕਾਫੀ।
ਹਾਂਜੀ ਹਾਂ, ਉਦੋਂ ਮੈਂ ਇਹਦਾ ਸੀਮਨ ਨਾ ਮੈਨੂੰ ਲੱਗਦਾ ਛੇ ਸੌ ਡੋਜ਼ ਵਾਂਗੂ ਸੇਲ ਕਰਤੀ ਸੀ।
ਹੁਣ ਕਹਿਣ ਦਾ ਭਾਵ ਵੀ ਘਰੇ ਪਸ਼ੂ ਜ਼ਿਆਦਾ ਸਾਂਭੇ ਨਹੀਂ ਜਾਂਦੇ ਹਨਾ,
ਹਾਂਜੀ, ਇੱਕ ਮੇਰੀ ਡਿਸਕ 'ਚ ਪ੍ਰੋਬਲਮ ਆ ਵੀਰੇ ਯਾਰ, ਮੈਂ ਤਾਂ ਬੜੇ ਸ਼ੌਂਕ ਨਾਲ ਪਸ਼ੂ, ਹਾਂ, ਮੈਂ ਬੜੇ ਸ਼ੌਂਕ ਨਾਲ ਰੱਖੇ ਸੀ ਪਸ਼ੂ ਵੀਰੇ।
ਤੇ ਉਹੀ ਕਾਰਨ ਨਹੀਂ ਐਡਾ ਸਾਹਣ ਦਾ ਬੰਦਾ ਵੇਚਦਾ ਨਹੀਂ ਹਨਾ। ਜਾਇਜ਼ ਗੱਲ ਆ।
ਹਾਂਜੀ
ਤੇ ਰੇਟ ਸਵਾ ਚਾਰ ਲੱਖ ਰੁਪਈਆ ਤੇ ਧੋਰੀ ਗੇੜਾ ਕਢਾ ਦੀ ਇਹਦਾ। ਸੋ ਵੀਰੋ, ਅੱਖ ਮਣਕਣੀ, ਸਿੰਗ ਨਿੱਕਾ ਨਿੱਕਾ, ਕੁੰਡਾ ਸਿੰਗ ਤੇ ਸੁਨੱਖਾਪਣ, ਬਿਊਟੀ ਤੇ ਪਲਿਆ ਪੁਲਿਆ ਬਹੁਤ ਆ। ਤੇ ਨਾਲ ਮੇਲੇ ਵੀ ਸਾਹਣ ਜਿੱਤਿਆ ਹੋਇਆ ਹੈਗਾ, ਇਹ ਨਹੀਂ ਗੱਲ, ਦੋ ਤਾਂ ਇਹ ਮੇਲਿਆਂ 'ਚ ਵਿਨਰ ਰਿਹਾ ਹੈਗਾ। ਤੇ ਬਾਬਰ ਟੂ ਦਾ ਬੱਚਾ ਆ ਗਿਆ, ਟੈਸਟੀਕਲ ਦੀ ਸ਼ੇਪ ਵਗੈਰਾ ਦੇਖ ਸਕਦੇ ਹੋ। ਕਹਿਣ ਦਾ ਭਾਵ ਅੱਜ ਦੇ ਟਾਈਮ 'ਚ ਬੂਰਾ ਨੀਲੀ ਰਾਵੀ ਐਡਾ ਪਲਿਆ ਵਾ ਸਾਹਣ, ਗੱਲ ਕਰੀਏ ਪੰਜਾਬ 'ਚ ਇਹਦੇ ਨਾਲ ਸਿਰਫ ਦੋ ਤਿੰਨ ਕੀ ਹੋਣਗੇ।
ਹਾਂਜੀ ਹਾਂ ਵੀਰੇ, ਬਾਕੀ ਤੁਹਾਨੂੰ ਪਤਾ ਹੀ ਆ ਮੇਲਿਆਂ 'ਚ ਤਾਂ ਤੁਸੀਂ ਵੀ ਜਾਂਦੇ ਹੋ, ਨੱਕ ਤੋਂ ਲੈ ਕੇ ਤਾਂ ਥੱਲੇ ਪੂਛ ਤੱਕ ਸਾਰਾ ਕੁਛ ਉਹ ਨੱਖਾਂ ਦਾ ਹੀ ਲੰਘਾ ਕੇ ਫੇਰ ਦਿੰਦੇ ਆ ਨੰਬਰ।
ਸੋ ਮੇਲੇ ਕਿਸੇ ਗੱਲੋਂ ਜਿੱਤਿਆ ਵਾ ਹਨਾ।
ਕਿਸੇ ਗੱਲ ਨਹੀਂ ਜਿੱਤਿਆ।
ਕਹਿੰਦਾ ਵਾ ਜਿਹਦੇ ਫਾਰਮ 'ਚ ਚਲਿਆ ਗਿਆ ਕਿ ਬਰੀਡ ਤਿਆਰ ਕਰਨੀ ਆ, ਸੋਹਣੀ ਇਹਨੇ ਬਰੀਡ ਤਿਆਰ ਕਰ ਦੇਣੀ ਆ ਹਨਾ।
ਹਾਂਜੀ ਹਾਂ ਵੀਰੇ, ਇੱਕ ਨੰਬਰ।
ਤੇ ਆਪਾਂ ਤਾਂ ਮਜਬੂਰੀ ਕਾਰਨ ਵੇਚਣ ਲੱਗਿਆ
ਹਾਂਜੀ ਵੀਰੇ, ਬਾਕੀ ਘੁੰਗਾ ਬਹੁਤ ਆ, ਚਾਹੇ ਜਵਾਕ ਖੋਲੀ ਫਿਰਨ, ਐ ਨਹੀਂ ਵੀ ਭੱਜਣ ਭੁੱਜਣ ਵਾਲਾ ਨਹੀਂ, ਨਾ ਨਾ ਖੂੰ ਖੂੰ ਕਰਨ ਵਾਲਾ ਨਹੀਂ ਹੈਗਾ।
ਵੀ ਰੱਸਾ ਸੱਟ ਲਓ, ਜਿੱਥੇ ਮਰਜ਼ੀ ਖੜਾ ਲਓ, ਲੈ ਚੱਲ ਅੰਦਰ ਨੂੰ। ਸੋ ਵੀਰੋ, ਮਾਂ ਵੀ ਆਪਾਂ ਇਹ ਦਿਖਾ ਦਾਂਗੇ, ਬਾਕੀ ਤੁਰਦਾ ਵਗੈਰਾ ਦੇਖੋ ਸਾਹਣ ਯਾਰ, ਟੈਸਟੀਕਲਾਂ ਦੀ ਸ਼ੇਪ ਵਗੈਰਾ ਪੂਰਾ। ਕਹਿਣ ਦਾ ਭਾਵ ਅੱਜ ਦੇ ਘੜੀ ਦਾ ਟੌਪ ਕਲਾਸ ਸਾਹਣ ਆ। ਤੇ ਵਿਕਾਊ ਕੀਤਾ ਵੀਰ ਨੇ, ਸਵਾ ਚਾਰ ਲੱਖ ਡਿਮਾਂਡ ਆ। ਟਰੋਫੀਆਂ ਵਗੈਰਾ ਜਿਹੜੇ ਮੇਲਿਆਂ 'ਚ ਗਿਆ ਇਹਦੇ ਰਿਕਾਰਡ ਸਾਰੇ ਇੱਥੇ ਪਏ ਆ, ਤੁਹਾਨੂੰ ਮਿਲਣਗੇ। ਬਾਬਰ ਟੂ ਦਾ ਬੱਚਾ ਆ ਗਿਆ।
ਸੋ ਇਹਦੀ ਮਾਂ ਵੀ ਘਰੇ ਖੜੀ ਆ, ਹਨਾ?
ਹਾਂਜੀ ਵੀਰੇ।
ਅੱਛਾ, ਅਠਾਰਾਂ ਕਿਲੋ ਦੁੱਧ ਇਹਦਾ ਆਪਾਂ ਚੋਲਿਆ,
ਅਠਾਰਾਂ ਕਿਲੋ ਛੇ ਸੌ ਗ੍ਰਾਮ ਜੀ।
ਅਠਾਰਾਂ ਕਿਲੋ ਛੇ ਸੌ ਗ੍ਰਾਮ ਤੇ ਮੱਝ ਚਲੀ ਗਈ ਤੇ ਨਾਲੇ ਮਿਲਕ ਬਿਊਟੀ ਵਿੱਚ ਨਾਮ ਚੱਕਿਆ ਹਨਾ।
ਹਾਂਜੀ ਹਾਂ। ਹਾਂਜੀ ਹਾਂਜੀ।
ਉਹਦੇ ਮੇਲੇ ਦੇਖੀਏ, ਇਹਦੇ ਨਾਲ ਦੀ ਮੱਝ ਹੀ ਨਹੀਂ ਕੋਈ ਆਈ, ਹਨਾ?
ਹਾਂ ਵੀਰੇ, ਇਹਦੇ ਜਾਣੀ ਕਿ ਕਰੈਕਟਰ ਮੱਝ ਦੇ ਵੀ ਪੂਰੇ, ਜਿਵੇਂ ਆਪਾਂ ਪਾਕਿਸਤਾਨ 'ਚ ਮੱਝਾਂ ਦੇਖਦੇ ਹਾਂ ਮਧਰੀ ਗੋਦੀ ਵੱਡੇ ਪੇਟ ਵਾਲੀ, ਇੱਕ ਨੰਬਰ ਕਰੈਕਟਰ ਆ ਬਾਈ ਮੱਝ।
ਜੀ ਜੀ, ਕਹਿਣ ਦਾ ਭਾਵ ਵੀ ਚੰਗੀ ਬਲੈਕ ਗਰਾਊਂਡ ਦੋਨੇ ਟੱਚ ਹੋ ਗਈਆਂ ਤਾਂ ਸਾਹਣ ਚੰਗਾ ਤਿਆਰ ਹੋ ਗਿਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਐਡਰੈਸ ਬੋਲ ਜੀ ਆਪਣਾ।
ਨੰਬਰ ਵੀਰੇ ਹੈਗਾ ਆਪਣਾ ਇਕਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ ਜੀ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ।
ਪਿੰਡ ਬੀਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।